ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੋਕ ਸਭਾ ਦੋ ਹਜ਼ਾਰ ਚੌਵੀ ਚੋਣਾਂ ਦਾ ਜਿਹੜੀ ਇੱਕ ਜੂਨ ਹੋਣੀ ਹੈ, ਸਿਰਫ ਚਾਰ ਦਿਨ ਦਾ ਜਿਹੜਾ ਵਕਫਾ ਰਹਿ ਗਿਆ, ਤਾਂ ਸਮੂਹ BJP ਦੀ ਜਿਹੜੀ ਲੀਡਰਸ਼ਿਪ ਹੈ, ਕੇਂਦਰ ਦੀ ਜਿਹੜੀ ਸਮੂਹ ਲੀਡਰਸ਼ਿਪ ਹੈ, ਉਹ punjab ਦੇ ਵਿੱਚ ਰੁਖ ਕਰ ਚੁੱਕੀ ਹੈ। ਸਟਾਰ ਪ੍ਰਚਾਰਕ, ਐਜ਼ ਏ ਸਟਾਰ ਪ੍ਰਚਾਰਕ ਉਹ ਹਰ ਉਮੀਦਵਾਰ ਵਾਸਤੇ ਜਿਹੜੇ ਕੈਂਪੇਨ ਕਰ ਰਹੀ ਹੈ। ਤੇ ਲਗਾਤਾਰ ਦੱਸ ਦਈਏ ਕਿ ਕੱਲ੍ਹ ਹੀ ਉੱਤਰਾਖੰਡ ਦੇ ਜਿਹੜੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਦੁਆਰਾ ਵੀ ਜਿਹੜਾ ਲਗਾਤਾਰ BJP ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਕੇ ਇੱਕ ਰਿਕਾਰਡ ਬਣਾਇਆ ਗਿਆ। ਤਕਰੀਬਨ ਪਚਵੰਜਾ ਤੋਂ ਵੱਧ ਉਹਨਾਂ ਨੇ ਕੈਂਪੇਨ ਕਰਕੇ, ਰੈਲੀ ਦੇ ਸੰਬੋਧਨ ਕਰਕੇ ਇੱਕ ਰਿਕਾਰਡ ਬਣਾਇਆ। ਤਾਂ ਕਿਤੇ ਨਾ ਕਿਤੇ punjab ਦੀਆਂ ਤੇਰਾਂ ਸੀਟਾਂ ਤੇ ਭਾਜਪਾ ਚਾਹੁੰਦੀ ਹੈ ਕਿ ਉਹ punjab ਦੇ ਵਿੱਚ ਇੱਕ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤਾ। ਚਾਰ ਸੌ ਦਾ ਪਾਰ ਦਾ ਨਾਅਰਾ ਦਿੱਤਾ ਆ, ਉਹ ਚਾਰ ਸੌ ਪਾਰ ਦਾ ਨਾਅਰਾ ਪੂਰਾ ਹੋਵੇ। punjab ਦੀ ਜਿਹੜੀ ਜਿਹੜੀ ਆ ਸੀਟਾਂ ਨੂੰ, ਤੇਰਾਂ ਦੀ ਸੀਟਾਂ ਨੂੰ ਇੱਕ ਅਹਿਮ ਰੋਲ ਮੰਨਿਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਪਰਸੋਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਦੇ ਵਿੱਚ ਫਤਿਹ ਰੈਲੀ ਕੀਤੀ, ਜਿੱਥੇ ਭਾਜਪਾ ਵਰਕਰਾਂ ਦਾ ਇੱਕ ਬਹੁਤ ਵੱਡਾ ਸੈਲਾਬ ਆਇਆ ਸੀ। ਔਰ ਅੱਜ ਦੀ ਗੱਲ ਕਰਦੇ ਛੱਬੀ ਮਈ, ਯਾਨੀ ਕਿ ਅੱਜ ਤੇਰੀ ਜਿਹੜੀ ਲੁਧਿਆਣਾ ਦੇ ਵਿੱਚ ਭਾਰਤ ਦੇ ਜਿਹੜੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ ਅੱਜ ਤਿੰਨ ਵਜੇ ਉੱਥੇ ਵਿਸ਼ਾਲ ਰੈਲੀ ਨੂੰ ਸੰਬੋਧਨ ਕਰਨਗੇ। ਇਸ ਦੇ ਨਾਲ ਹੀ ਅੱਜ Khanna ਦੇ ਵਿੱਚ ਵੀ ਭਾਰਤ ਦੇ ਜਿਹੜੇ ਰੱਖਿਆ ਮੰਤਰੀ Rajnath Singh ਇੱਥੇ ਮੌਜੂਦ ਹੋਣਗੇ। ਕੁਛ ਹੀ ਸਮੇਂ ਦੇ ਵਿੱਚ ਜਿਹੜਾ Rajnath Singh ਇੱਥੇ Khanna ਮੰਡੀ ਵਿੱਚ ਆਉਣਗੇ। ਤਾਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਿਹੜੀ ਲਗਾਤਾਰ ਜਿਹੜੀ ਤਿਆਰੀਆਂ ਚੱਲ ਰਹੀਆਂ। ਕੁਛ ਹੀ ਸਮੇਂ ਤੇ ਭਾਰਤ ਦੇ ਜਿਹੜੇ ਰੱਖਿਆ ਮੰਤਰੀ ਆ Rajnath Singh Khanna ਮੰਡੀ 'ਚ ਪਹੁੰਚਣਗੇ ਤਾਂ ਤਿਆਰੀਆਂ ਚੱਲ ਰਹੀਆਂ। ਤੁਹਾਨੂੰ ਦੱਸਦੀ ਸਿਰਫ ਚਾਰ ਦਿਨ ਦਾ ਵਕਫਾ ਰਹਿ ਗਿਆ, ਤਾਂ ਇਸ ਦੇ ਨਾਲ ਜਿਹੜੀਆਂ ਤਿਆਰੀਆਂ ਚੱਲ ਰਹੀਆਂ, ਬਕਾਇਦਾ ਜਿਹੜੇ ਸਰਵਲੈਂਸ ਜਿਹੜੇ ਦੂਜੇ ਵਿਜੀਲੈਂਸ ਵਿਭਾਗ ਦੇ ਹੋਰ ਜਿਹੜੇ ਪੈਰਾ ਮਿਲਟਰੀ ਫੋਰਸ ਇੱਥੇ ਲਗਾ ਦਿੱਤੀ ਗਈ ਆ। ਚੱਪੇ ਚੱਪੇ ਜਿਹੜੇ ਪੁਲਿਸ ਦੀ ਜਿਹੜੀ ਪੈਣੀ ਨਜ਼ਰ ਆ, ਹਰ ਜਗ੍ਹਾ ਦੀ ਜਿਹੜੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਚਾਰ ਸੌ ਪਾਰ ਦਾ ਨਾਰਾ ਔਰ ਤਿਆਰੀਆਂ ਦਾ ਦੱਸਦੀ ਹੈ ਕਿ ਜਿਹੜਾ BJP ਵੱਲੋਂ ਅੱਜ ਰੱਖਿਆ ਮੰਤਰੀ Rajnath Singh Khanna ਮੰਡੀ 'ਚ ਭਾਜਪਾ ਵਰਕਰ ਨੂੰ ਸੰਬੋਧਨ ਕਰਨਗੇ ਤੇ ਫਤਿਹਗੜ੍ਹ ਸਾਹਿਬ ਤੋਂ ਜਿਹੜੇ BJP ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਦੇ ਹੱਕ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਜਨਤਾ ਤੋਂ ਉਹਨਾਂ ਦੇ ਹੱਕ ਦੇ ਵਿੱਚ ਮਤਦਾਨ ਦੀ ਅਪੀਲ ਵੀ ਕਰਨਗੇ। ਤੇ ਤਿਆਰੀਆਂ ਲਗਾਤਾਰ ਜਾਰੀ ਤੇ ਕੁਝ ਹੀ ਸਮੇਂ ਦੇ ਵਿੱਚ, ਯਾਨੀ ਕਿ ਦਸ ਤਕਰੀਬਨ ਦਸ ਵਜੇ ਸਮਾਂ ਦੱਸਿਆ ਜਾ ਰਿਹਾ, ਦਸ ਵਜੇ ਭਾਰਤ ਦੇ ਰੱਖਿਆ ਮੰਤਰੀ Rajnath Singh ਇਸ ਜਗ੍ਹਾ ਤੇ ਪਹੁੰਚਣਗੇ ਤੇ ਭਾਜਪਾ ਵਰਕਰਾਂ ਨੂੰ ਸੰਬੋਧਨ ਕਰਨਗੇ। ਤੇ ਮੇਰੇ ਨਾਲ ਮੌਜੂਦ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪਰਮ ਵਾਲੀਆ ਜੀ।
ਵਾਲੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ Rajnath Singh ਰੱਖਿਆ ਮੰਤਰੀ ਅੱਜ ਵਿਸ਼ੇਸ਼ ਦੌਰੇ ਤੇ ਤੁਹਾਡੀ Khanna ਮੰਡੀ ਪਹੁੰਚ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡੇ ਸਾਰੇ ਜੋ ਵਰਕਰ ਨੇ, ਸਾਡੇ ਜੋ ਸਾਰੀ Khanna ਦੀ ਲੀਡਰਸ਼ਿਪ ਹੈ, ਸਾਰੇ ਉਤਸ਼ਾਹਿਤ ਹੋਏ ਹੋਏ ਨੇ ਪੂਰੇ। ਸਾਰਿਆਂ ਨੂੰ ਗੋਡੇ ਗੋਡੇ ਚਾਅ ਹੋਇਆ ਪਿਆ ਕਿ ਹਾਂ ਵੀ ਅੱਜ ਸਾਡੇ ਜੋ ਦੇਸ਼ ਦੇ ਰਕਸ਼ਾ ਮੰਤਰੀ, ਕਿ ਹਾਂ ਵੀ ਸਾਡੇ ਜੋ ਗੇਜਾ ਰਾਮ ਜੀ ਉਮੀਦਵਾਰ ਨੇ, ਜਿ- ਜਿਨ੍ਹਾਂ ਨੂੰ ਪਾਰਟੀ ਨੇ ਚੁਣ ਕੇ ਭੇਜਿਆ ਹੈ, ਸਾਡੇ ਗਰੀਬ ਘਰਾਂ ਦੇ ਵਿੱਚੋਂ ਹੀ ਉੱਠ ਕੇ ਆਏ ਨੇ ਜਿਹੜੇ, ਉਹਨਾਂ ਨੂੰ ਉਹਨਾਂ ਦੇ ਹੱਕ 'ਚ ਸਾਡੇ ਜੋ ਮਾਨਯੋਗ ਰਕਸ਼ਾ ਮੰਤਰੀ ਖੁਦ ਆ ਰਹੇ ਨੇ ਇੱਥੇ ਰੈਲੀ ਕਰਨ ਦੇ ਲਈ। ਸਾਰਿਆਂ ਦੇ ਵਿੱਚ ਪੂਰਾ ਚਾ- ਅ, ਚਾਅ ਏ, ਸਾਰਿਆਂ ਨੂੰ ਮਤਲਬ ਕਿ ਪੂਰਾ ਹੌਸਲਾ ਹੋ ਜਾਣਾ ਇਹਦੇ ਨਾਲ, ਇਹ ਰੈਲੀ ਦੇ ਨਾਲ। ਇਹ ਰੈਲੀ ਨਾਲ ਅਸੀਂ ਉਮੀਦ ਕਰਾਂਗੇ ਕਿ ਹਾਂ ਵੀ ਖੰਨੇ ਸ਼ਹਿਰ ਦੇ ਵਿੱਚ ਜਿਵੇਂ ਕਿ ਇਹ ਰੈਲੀ ਨੂੰ ਏਸ਼ੀਆ ਦਾ ਦਰਜਾ ਦਿੱਤਾ ਗਿਆ ਹੈ, ਇਹ ਮਤਲਬ ਕਿ ਇਹ ਜਿਹੜੀ ਅ, ਦਾਣਾ ਮੰਡੀ ਹੈ ਜਿੱਥੇ ਕਿ ਰੈਲੀ ਹੋ ਰਹੀ ਹੈ, ਇਹਨੂੰ ਏਸ਼ੀਆ ਦਾ ਦਰਜਾ ਦਿੱਤਾ ਗਿਆ ਹੈ। ਅਤੇ ਅਸੀਂ ਸਾਡੀ ਪੂਰੀ ਕੋਸ਼ਿਸ਼ ਹੋਊਗੀ, ਸਾਨੂੰ ਉਮੀਦਾਂ ਨੇ ਕਿ ਹਾਂ ਵੀ ਇਸ ਅ, ਇਸ ਜਗ੍ਹਾ ਦੇ ਉੱਤੋਂ ਕਿ ਇੱਥੋਂ ਨਵਾਂ ਕੋਈ ਇਤਿਹਾਸ ਮਾਨਯੋਗ ਰਾਜ Rajnath Singh ਜੀ ਸਿਰਜ ਕੇ ਜਾਣਗੇ।
ਕਿਸ ਤਰ੍ਹਾਂ ਵਾਲੀ ਸਾਹਿਬ, ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਦੀ ਫਤਿਹ ਰੈਲੀ 'ਚ ਪੂਰਾ ਜਨ ਸੈਲਾਬ ਆਇਆ ਸੀ। ਅੱਜ ਪੰ- ਅ, ਭਾਰਤ ਦੇ ਹੀ ਜਿਹੜੇ ਅ, ਗ੍ਰਹਿ ਮੰਤਰੀ ਆ ਅਮਿਤ ਸ਼ਾਹ ਲੁਧਿਆਣੇ ਪਹੁੰਚ ਰਹੇ ਤੇ ਅੱਜ ਤੁਹਾਡੀ Khanna ਦੇ ਵਿੱਚ ਜਿਹੜੇ ਰਕਸ਼ਾ ਮੰਤਰੀ Rajnath Singh, ਦੇਖਦੇ ਵੀ ਸਮੂਹ ਜਿਹੜੀ ਕੇਂਦਰ ਦੀ ਲੀਡਰਸ਼ਿਪ ਹੈ, ਪੂਰੀ ਨਿਗਾਹ punjab ਦੀ ਤੇਰਾਂ ਸੀਟਾਂ ਬਣਾ ਕੇ ਰੱਖੀ ਹੈ। ਤਾਂ ਇਸ ਵਾਰ ਚਾਰ ਸੌ ਨਾਰ ਦਾ ਅ, ਚਾਰ ਸੌ ਦਾ ਪਾਰ ਦਾ ਜਿਹੜਾ ਨਾਰਾ ਲਗਾਇਆ ਸੀ BJP ਨੇ, ਇਸ ਵਾਰ ਮੋਦੀ ਸਰਕਾਰ, ਤੀਸਰੀ ਵਾਰ ਮੋਦੀ ਸਰਕਾਰ। ਕੀ ਲੱਗ ਰਿਹਾ ਵੀ punjab ਦੇ ਜਿਹੜੇ ਭਾਜਪਾ ਵਰਕਰ ਆ ਪੂਰੀ ਉਤਸ਼ਾਹ ਨਾਲ ਚਾਰ ਸੌ ਪਾਰ ਪਾਰ ਕਰਨ ਦੇ ਵਿੱਚ ਮਦਦ ਕਰਨਗੇ?
ਦੇਖੋ, ਸਾਡੇ ਤੇਰਾਂ ਦੇ ਤੇਰਾਂ ਜੋ ਉਮੀਦਵਾਰ ਨੇ ਸਾਰੇ ਵੱਲੋਂ ਬ- ਬਹੁਤ ਹੀ ਵਧੀਆ ਨੇ ਅਤੇ ਸਰ ਜੋ ਵੀ ਸਾਡੀ ਲੀਡਰਸ਼ਿਪ ਹੈ, ਜੋ ਵੀ ਸਾਡੇ ਸੰਗਠਨ ਹੈ BJP ਦਾ, ਜਿਨ੍ਹਾਂ ਨੇ ਚੁਣ ਕੇ ਭੇਜਿਆ ਇਹਨਾਂ ਨੂੰ, ਇਹ ਸਾਰੇ ਆਪਣੀ ਪੂਰੀ ਕੋਸ਼ਿਸ਼ ਕਰਨਗੇ ਕਿ ਚਾਰ ਸੌ ਪਾਰ ਦਾ ਜਿਹੜਾ ਨਾਅਰਾ ਹੈ ਉਹਦੇ ਵਿੱਚ ਆਪਣੀ ਅ, ਜੋ ਹਾਜ਼ਰੀ ਲਗਵਾਉਣ, ਉਹਨਾਂ ਵਿੱਚ ਆਪਣੀ ਜਿੱਤ ਨੂੰ ਯਕੀਨੀ ਬਣਾ ਕੇ ਇਹ ਪੂਰੇ ਮਤਲਬ ਕਿ ਚਾਰ ਸੌ ਦਾ ਪਾਰ ਦਾ ਜਿਹੜਾ ਨਾਅਰਾ ਹੈ ਪ- ਨਰਿੰਦਰ ਮੋਦੀ ਜੀ ਨੂੰ ਅੱਗੇ ਲੈ ਕੇ ਆਉਣ ਦੇ ਲਈ ਪੂਰਾ ਉਪਰਾਲੇ ਕਰਨਗੇ।
ਅ, ਸੋ ਤੁਹਾਨੂੰ ਦੱਸ ਦਈਏ ਕਿ ਕੁਛ ਹੀ ਸਮੇਂ ਆਈ ਤਕਰੀਬਨ ਦਸ ਵਜੇ ਭਾਰਤ ਦੇ ਰੱਖਿਆ ਮੰਤਰੀ Rajnath Singh Khanna ਮੰਡੀ ਵਿੱਚ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਅ, ਮੰਡੀ ਮੰਨੀ ਜਾਂਦੀ ਹੈ, ਇਸ ਜਗ੍ਹਾ ਦੇ ਉੱਪਰ ਆ ਕੇ ਭਾਜਪਾ ਦੇ ਵਰਕਰਾਂ ਨੂੰ ਸੰਬੋਧਨ ਕਰਨਗੇ ਤੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਭਾਜਪਾ ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਦੇ ਹੱਕ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਜਨਤਾ ਤੋਂ ਉਹਨਾਂ ਦੇ ਹੱਕ ਦੇ ਵਿੱਚ ਮਤਦਾਨ ਕਰਨ ਦੀ ਅਪੀਲ ਕਰਨਗੇ। ਤੇ ਪੂਰੀਆਂ ਤਿਆਰੀਆਂ ਇੱਥੇ ਮੁਕੰਮਲ ਹੋ ਚੁੱਕੀਆਂ ਤੇ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕੁਛ ਹੀ ਸਮੇਂ ਦੇ ਵਿੱਚ ਜਿਹੜੇ ਅ, ਰੱਖਿਆ ਮੰਤਰੀ Rajnath Singh ਇਸ Khanna ਮੰਡੀ 'ਚ ਪ੍ਰਵੇਸ਼ ਕਰਨਗੇ ਤਾਂ ਆਮ ਜਨਤਾ ਨੂੰ ਸੰਬੋਧਨ ਕਰਨਗੇ ਤੇ ਨੌ ਸਾਲ ਦੀ ਜਿਹੜੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਉਪਲਬਧੀਆਂ ਨੇ ਉਹ ਆਮ ਜਨਤਾ ਦੇ ਸਾਹਮਣੇ ਰੱਖ ਕੇ ਭਾਜਪਾ ਦੇ ਜਿਹੜੇ ਹੱਕ ਦੇ ਵਿੱਚ ਮਤਦਾਨ ਕਰਨ ਦੀ ਅਪੀਲ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Khanna.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।